ਨਾਮ ਕਨਿਸ਼ਕਾ ਹੈ ਸਰ।
ਅੱਛਾ, ਕੀ ਹੋਇਆ ਕੀ ਹੈ?
ਅਸੀਂ ਨਾਰਮਲੀ ਜਾ ਰਹੇ ਸੀ, ਉਹਨਾਂ ਨੇ
ਅਰੇ ਅਸੀਂ ਹੱਥ ਜੋੜ ਕੇ ਮਨਾ ਕੀਤਾ, ਤੁਹਾਡੇ ਕੋਲ
ਹੋਇਆ ਕੀ? ਇੱਕ ਮਿੰਟ।
ਸਾਡੇ ਤੋਂ, ਇੱਕ ਮਿੰਟ ਪਾਪਾ,
ਪੈਸੇ ਹੈ ਨਹੀਂ, ਤੁਹਾਡੇ ਕੋਲ
ਹਾਂਜੀ।
ਉਹਨਾਂ ਨੇ ਸਾਡੇ ਤੋਂ ਪੈਸੇ ਮੰਗੇ।
ਇਹ ਹੈ ਨਹੀਂ, ਹੱਥ ਜੋੜ ਕੇ ਮਨਾ।
ਅਸੀਂ ਕੁਝ ਅਸੀਂ ਆਪਣੀ ਗੱਲ ਕਰ ਰਹੇ ਸੀ, ਅਸੀਂ ਉਹਨਾਂ ਨੂੰ ਦੇਣ ਤੋਂ ਮਨਾ ਕੀਤਾ।
ਸਾਡੀ ਐਡੀ ਟੈਨਸ਼ਨ, ਅਸੀਂ ਦਿਮਾਗ ਤੋਂ ਖਰਾਬ ਆ, ਗਾਲਾਂ ਕੱਢਣੀਆਂ ਸ਼ੁਰੂ ਕਰ।
ਉਹ ਇੰਨਾ ਗੰਦਾ ਬੋਲੇ ਕਿ ਤੁਹਾਡੇ ਕੋਲ ਇੰਨੇ ਨਹੀਂ ਹੈਗੇ, ਤੁਹਾਡੇ ਕੋਲ ਪੈਸੇ ਨਹੀਂ ਹੈਗੇ।
ਬਸ ਬਸ, ਅਰੇ ਕੁਛ ਨਹੀਂ ਹੈ, ਛੱਡੋ ਯਾਰ, ਕੁਛ ਨਹੀਂ ਕਰਨਾ,
ਫਿਰ ਅਸੀਂ ਬਾਹਰ ਆਏ, ਸਾਨੂੰ ਧੱਕੇ ਦੇਣ ਲੱਗ ਗਏ, ਗੰਦੀ ਗੰਦੀ ਬਦਦੁਆ ਦਿੱਤੀ ਉਹਨਾਂ ਨੇ।
ਕੋਈ ਨਹੀਂ ਯਾਰ।
ਮੇਰੇ ਪਿਓ ਦੀ ਡੈਥ ਹੋਈ ਹੈ ਕੱਲ, ਮੈਂ ਪਰੇਸ਼ਾਨ, ਉਹਨਾਂ ਨੂੰ ਕਦੋਂ ਮਾਫ ਕਰ ਦੇ।
ਕੈਮਰੇ ਖਲਵਾ ਲਏ ਨਾ, ਸਾਰਾ ਕੁਝ ਬੁਲਾ ਲਿਆ, ਹੁਣ ਮੈਂ ਬੋਲਾਂਗੀ ਕੈਮਰੇ ਦੇ ਵਿੱਚ, ਠੀਕ ਨਾ?
ਨਹੀਂ ਨਹੀਂ, ਇਹਨਾਂ ਨੇ ਸਾਨੂੰ ਗਾਲਾਂ ਕੱਢੀਆਂ।
ਹਾਂ, ਹੁਣ ਮੀਡੀਆ ਦੇ ਵਿੱਚ ਮੈਂ
ਨਹੀਂ ਬੋਲਣਾ,
ਮੀਡੀਆ ਮੈਂ ਨਹੀਂ ਬੁਲਾਇਆ, ਮੈਂ ਨਹੀਂ ਬੁਲਾਇਆ, ਨਾ ਮੈਂ ਜਾਣਦਾ ਮੀਡੀਆ ਨੂੰ।
ਬੋਲਾਂਗੀ। ਹਾਂ, ਹੁਣ ਮੈਂ ਬੋਲਾਂਗੀ, ਤੁਸੀਂ ਬਦਤਮੀਜ਼ੀ ਬੋਲੇ ਆ, ਠੀਕ ਨਾ?
हमने आपको बुलाया?
ਉੱਥੇ
ਸਾਡੇ ਕੋਲ ਵੀਡੀਓ ਸਾਡੇ
ਨਹੀਂ ਨਹੀਂ,
ਕੈਮਰੇ ਖਲਵਾ ਲਓ।
ਕੋਲ ਵੀਡੀਓ ਪਈ ਹੈ, ਬਦਤਮੀਜ਼ੀ ਕੌਣ ਬੋਲਿਆ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਾ, ਸਭ ਕੁਝ ਹੁਣ ਦੀ ਬੁਲਾ ਲਿਆ, ਮੈਂ ਬੋਲਦੀ ਹਾਂ।
ਚੱਲ।
ਮੈਂ ਬੋਲਦੀ ਹਾਂ ਸੋਨੀਆ ਕਿੰਨਰ, ਲੁਧਿਆਣੇ ਸ਼ਹਿਰ ਤੋਂ, ਪ੍ਰਾਚੀ ਮਾਈ ਦੀ ਚੇਲਾ ਕੈਂਪ ਤੋਂ।
ਅੱਛਾ, ਚੌਂਕ ਨਹੀਂ ਨਹੀਂ, ਚੌਂਕ ਦੇ ਚੌਂਕ 'ਚ ਰੌਲਾ ਕਿਸੀ ਦਾ, ਰੌਲਾ ਕਿਸੀ ਦਾ?
ਮੈਂ ਪੰਜ ਦਸ ਮੈਂ ਪੰਜ ਦਸ ਰੁਪਏ ਮੰਗੇ, ਮੈਂ ਕਿਹਾ ਜੇ ਨਹੀਂ ਹੈਗੇ ਜਵਾਬ ਦੇ ਦੋ।
ਹਾਂ।
ਇਹਨਾਂ ਨੇ ਘਰ ਵਾਲੇ ਨੇ ਮੈਨੂੰ ਬਦਤਮੀਜ਼ੀ ਬੋਲੀ, ਮੈਨੂੰ ਗਾਲਾਂ ਕੱਢੀਆਂ, ਠੀਕ ਨਾ?
ਉਹਨਾਂ ਨੇ ਕਿਹਾ ਜੇ ਨਹੀਂ ਹੈਗੇ
ਹਾਂ, ਮੈਨੂੰ ਗਾਲਾਂ ਕੱਢੀਆਂ। ਜੇ ਜੇ ਨਹੀਂ ਵਿਸ਼ਵਾਸ ਕਰਦੇ, ਭਾਰਤ ਨਗਰ ਚੌਕ ਦੇ ਕੈਮਰੇ ਖਲਵਾ ਲੈਣ।
ਨਹੀਂ, ਹੁਣ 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 ਪਰੇਸ਼ਾਨ ਹੁਣ ਪਰੇਸ਼ਾਨ ਕਿਉਂ ਕੀਤਾ ਜਾ ਰਿਹਾ?
ਮੈਂ ਕੁਛ ਨਹੀਂ ਕੀਤਾ, ਠੀਕ ਨਾ?
ਉਹ ਦੇਖੋ ਮਾ- ਉਹ ਮੈਂ-
ਮੈਂ ਕੁਛ ਨਹੀਂ।
ਤੁਹਾਨੂੰ ਪਤਾ ਕਿ ਤੁਸੀਂ ਏਦਾਂ ਸੜਕਾਂ ਉੱਤੇ ਨਹੀਂ ਮੰਗ ਸਕਦੇ, ਕਾਨੂੰਨੀ ਤੌਰ ਤੇ ਗੈਰ ਕਾਨੂੰਨੀ ਹੈ ਔਰ ਕਾਨੂੰਨ
ਤੁਸੀਂ ਛੱਡੋ ਯਾਰ।
ਅਸੀਂ ਮੇਰੀ ਗੱਲ ਪਹਿਲੇ ਤੂੰ ਕਹਿਣਾ ਨਾ, ਨਹੀਂ ਬ- ਮੰਗ ਸਕਦੇ, ਅਸੀਂ ਡੀਸੀ ਤੇ ਜਾ ਕੇ ਆਏ ਹਾਂ, ਸਾਨੂੰ ਸਾਰਾ ਅਧਿਕਾਰ ਹੈ।
ਹੁਣ ਉਹ ਹੁਣ ਰੋਂਦੇ ਪਏ ਆ, ਹੁਣ ਰੋਂਦੇ ਪਏ ਆ। ਸਰ, ਇੱਕ ਅ, ਮਹੰਤਾਂ ਵੱਲੋਂ ਕੋਈ ਇਸ਼ੂ ਖੜਾ ਕੀਤਾ ਗਿਆ ਪੈਸੇ ਮੰਗਣ ਨੂੰ ਲੈ ਕੇ, ਪਰਿਵਾਰ ਹਰਾਸਮੈਂਟ ਹੋ ਰਿਹਾ, ਕੀ ਕਰ ਰਹੇ ਹੋ?
अभी तो फिलहाल मैं ट्रैफिक मिला रहा हूँ।